ਲੋਕੇ ਤਾਂ ਕੈਮਰਾ ਤੇ ਆ ਲੱਗੇ ਹੋਇਆ ਇੱਥੇ ਕਰੀਂ ਨੀ ਨਾ ਤੁਹਾਡਾ ਉਹ ਮੈਂ ਕੀ ਗੱਲ ਕਰੀ ਹੋਈ ਐ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਪਾਈ ਆ ਸਾਰੇ ਜਾਣੇ ਆ ਦੀ ਵੀਡੀਓ ਦੇਖਣ ਦੇ ਤਾਂ ਦੀ ਕੀ ਚੱਕਰ ਤੁਸੀਂ ਇਹ ਫੋਟੋ ਲਾਇਆ ਜਿੱਦਾਂ ਮਾਲੂ ਹਾਂ ਜੀ ਮਤਲਬ ਮੈਂ ਤੁਹਾਨੂੰ ਇਸ ਸ਼ੁਰੂ ਤੋਂ ਗੱਲ ਦੱਸ ਰਹੀ ਆ ਪਪਾ ਦੇ ਮੰਮਾ ਦਾ ਜਦੋਂ ਰਿਹਾ ਉਹਨੂੰ ਹੰਧਾ ਹਰਿਆ ਹੋਇਆ ਉਸ ਤੋਂ ਬਿਨਾਂ ਉਹ ਵਿੱਚ ਮਿਸਕਿੰਗ ਹੋਇਆ ਮਿਸ ਅੰਡਰਸਟੈਂਡਿੰਗ ਹੋਇਆ ਮੇਰੇ ਕੋਲ ਹੈ ਪਰਮਾਤਮਾ ਦੀ ਕਿਰਪਾ ਨਾਲ ਤੇ ਮੇਰੇ ਪਾਪਾ ਦੀ ਵੀਡੀਓ ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂਗਾ ਸਪਾ ਤੁਹਾਡੇ ਪਾਪਾ ਦੀ ਵੀਡੀਓ ਆਈ ਜਾਂ ਤਾਂ ਫਿਰ ਅਸੀਂ ਸਾਨੂੰ ਇੱਥੇ ਆਉਣਾ ਪੈ ਗਿਆ ਵੀ ਨਾ ਭਰਾਵਾਂ ਸਾਨੂੰ ਦਾ ਵਿਆਹ ਇਹਦਾ ਵੀ ਮਤਲਬ ਹੈ ਵੀਰ ਜੀ ਜਦੋਂ ਮੇਰੇ ਪਾਪਾ ਸਾਨੂੰ ਕੁੱਟਦੇ ਮਾਰਦੇ ਸੀ ਉਹਨਾਂ ਦੀਆਂ ਅੱਖਾਂ ਲਾਲ ਰਹਿੰਦੀਆਂ ਸੀ ਤੇ ਮੇਰੇ ਉਦੋਂ ਤਾਂ ਮੈਂ ਛੋਟੀ ਸੀ ਮੈਨੂੰ ਕੀ ਪਤਾ ਹਣਾ ਮੈਨੂੰ ਜਿਹੜੀ ਮੇਰੀ ਵੀਰ ਵੀ ਨੂੰ ਕਹੀ ਸੀ ਕਿ ਨਸ਼ੇ ਕਰਕੇ ਸਾਨੂੰ ਕੁੱਟਦੇ ਆ ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਾਦ ਉਹਨਾਂ ਦੀ ਫੋਟੋ ਵੀਡੀਓ ਵੇਖੀ ਫੋਟੋ ਅਨਾ ਤੇ ਮੈਨੂੰ ਹੁਣ ਮਿਲ ਕੇ ਜਦੋਂ ਮੈਂ ਵੇਖਿਆ ਮੈਂ ਕਿ ਇਹ ਤਾਂ ਮਤਲਬ ਮੇਰੇ ਪਾਪਾ ਦੇ ਮਤਲਬ 4 ਸੈਕਿੰਡ ਨੇ ਤੇ ਕਿਉਂਕਿ ਮੈਂ ਤਾਂ ਵੇਖਿਆ ਨਹੀਂ ਨਿੱਕੀ ਹੁੰਨ ਤਾਂ ਮੈਨੂੰ ਨਹੀਂ ਲੱਗਦਾ ਕਿ ਅਮਰ ਸੇ ਕਿ ਮੈਨੂੰ ਤਾਂ ਵੀਰੇ ਨਾ ਮੈਂ ਉਹਨਾਂ ਚ ਬਜਾਦਾ ਰਹੀ ਐ ਨਾ ਮੈਨੂੰ ਜਿਆਦਾ ਪਤਾ ਉਹਨਾਂ ਬਾਰੇ ਜਦੋਂ ਕੁੱਟ ਮਾਰ ਕਰਦੇ ਸੀ ਉਹ ਮੈਨੂੰ ਚੇਤਾ ਸੀ ਸਾਰੇ ਵੀਰੇ ਤੇ ਕਰਾਇ ਤੇ ਨਹੀਂ ਸੀ ਜਦੋਂ ਉਹਨਾਂ ਕੁੱਟ ਮਾਰ ਕਰਨੀ ਕੁੱਟ ਮਾਰ ਕਿਉਂ ਕਰਦੇ ਸੀ ਕਿਉਂ ਕੁੱਟ ਮਾਰ ਕਰਦੇ ਵੀਰੇ ਸੀ ਕੁੱਟ ਮਾਰ ਇਸ ਕਰਕੇ ਕਰਦੀ ਸੀ ਮम्मा ਕਹਿੰਦੇ ਸੀ ਮੈਨੂੰ ਸੋਤਾ ਲਿਆਂ ਦੋ ਤੇ ਵੀ ਅਸੀਂ 20 30 ਰੁਪਏ ਦੇਨੇ ਤੇ ਇਹ ਕਹਿੰਨਾ ਕਿ ਹਲੇ ਸੋਤਾ ਲਾਇਆ ਤੇ ਇਹ ਵੀ ਤੇ ਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਰਾਸਮੀ ਨੇ ਜਿੱਦੋਂ ਦਾ ਮੇਰੇ ਮਮਾ ਦਾ ਵਿਆਹ ਹੋਇਆ ਅੱਜ ਵੀ ਸਾਡਾ ਰਸਮ ਨੂੰ ਉੱਥੋਂ ਆਂਦਾ ਵਾ ਕਨਕ ਚੋਲ ਗੋੜ ਤੋਂ ਆਂਦਾ ਵਾ ਪਰ ਹੁਣ ਇੱਕ ਗੱਲ ਇਹ ਕਰਨੀ ਆ ਕਿ ਅੱਜ ਤੁਹਾਡੇ ਬਾਪ ਦੇ ਨਾਲੋਂ ਤੁਸੀਂ ਜਿੰਨਾ ਵਕਤ ਹੋਇਆ ਕਿੰਨੇ ਸਾਲ ਹੋ ਗਏ ਆ ਦੀਦੀ 14 ਸਾਲ ਲਗੀ 15ਵੇਂ ਸਾਲ ਨੂੰ ਛੱਡ ਗਿਆ ਆ ਅੱਛਾ ਉਹਨਾਂ ਨੇ ਅੰਮ੍ਰਿਤ ਅਗੇ ਦਾ ਤੁਹਾਨੂੰ ਪਤਾ ਕਰਨ ਲੱਗਿਆ ਨਹੀਂ ਵੀਰ ਜੀ ਇਹ ਨਹੀਂ ਮੈਨੂੰ ਪਤਾ ਉਹਨਾਂ ਨੇ ਵੀਡੀਓ ਦੇ ਵਿੱਚ ਕਹੇ ਮੈਨੂੰ 15 ਸਾਲ ਹੋ ਗਏ ਅੰਮ੍ਰਿਤ ਅਗੇ ਤਾਂ ਮੇਰੇ ਨਾਲ 6 ਰੋਕ ਕੀ ਕਰਨ ਨੂੰ ਲਾਇਆ ਤੇ ਮੇਰਾ ਪੈਰੀ ਥੱਲੇ ਕੱਢਿਆ ਨਹੀਂ ਇਹ ਗੱਲ ਨੰਬਰ ਤੋਂ ਚਕੇ ਉਹਨੇ ਸਬਸਕ੍ਰਾਈਬ ਆਇਆ ਆਇਆ ਕਰਕੇ ਆਈ ਆਏ ਜੀ ਕੋ ਜੀ ਜਦੋਂ ਸਾਡੇ ਪਾਪਾ ਤੁਨ ਖੁੱਟਦੇ ਸੀ ਮੈਨੂੰ ਨਹੀਂ ਮੈਂ ਤਾਂ ਨਿਕਦੇ ਅਗੂ ਵੇਖਿਓ ਕਿ ਮੇਰੇ ਪਾਪਾ ਦੀ ਦਾੜੀ ਹੁੰਦੀ ਸੀ ਪਰ ਨਾ ਮੰਨਦੀ ਸੀ ਜਟਾਲਾ ਸੇਵ ਜਾਂਦੇ ਸੀ ਠੀਕ ਆ ਉਸ ਤੋਂ ਬਾਅਦ ਜਦੋਂ ਸਾਡੇ ਮੋਨਟਰ ਸੈਪਰੇਟ ਹੋ ਗਏ ਨੇ ਉਸ ਤੋਂ ਬਾਅਦ ਵੀ ਅਸੀਂ ਉਹ ਗੁਰੂ ਦਾ ਦਰ ਨਹੀਂ ਛੱਡਿਆ ਕਿਉਂਕਿ ਜਾਂਦੇ ਹਰ ਸੰਡੇ ਜਾਂਦੇ ਹਾਂ ਅਸੀਂ ਕਈ ਵਾਰੀ ਮਤਲਬ ਉਹ ਤੇ ਜੇ ਕਿ ਅਰਦਾਸ ਬੇਨਤੀ ਆਪਣੀਆਂ ਕਰਦੇ ਆ ਤੇ ਜੇ ਖੋਖਾ ਚਲਾ ਰਿਹਾ ਵਧੀਆ ਗੱਲ ਖੋਖੇ ਖੋਖੇ ਚਰਉਣ ਦੀ ਗੱਲ ਵਧੀਆ ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਕਹਿੰਦਾ ਕਿ ਤੁਸੀਂ ਸਿੱਖਾਂ ਦੇ ਵਿੱਚੋਂ ਹਾਂਜੀ ਵੀਰ ਆ ਸਿਰ ਤੇ ਤਾਂ ਕਿਹਨੇ ਨਹੀਂ ਨਹੀਂ ਅਜੇ ਦੁਹਰਾ ਨਹੀਂ ਆ ਸਿਰ ਤੇ ਤਾਂ ਕੋਈ ਨਹੀਂ ਲਈ ਆਪਾਂ ਵੀ ਬਾਹਰੋਂ ਕਨੇ ਕਾਲੇ ਪਾਣੀ ਤੋਂ ਅਸੀਂ ਅੱਜ ਆਪਾਂ ਕੋਈ ਦਾਮ ਨਹੀਂ ਆਪਾਂ ਸਿੱਖੇ ਆ ਦਿਖਾਰੇ ਹੁਣ ਹੁਣ ਵੇਖੋ ਨਿਹੰਗ ਸਿੰਘ ਆ ਇਹ ਕਿਹਦੀ ਭੈਣ ਦੀ ਇੱਜ਼ਤ ਬਚਾਉਣ ਦੇ ਖਾਤਰ ਆਪਣੇ ਆਰਮਾਨ ਸਾਨ ਵਾਰ ਦਿੰਦਾ ਕਿ ਮੈਂ ਕਿਹਦੀ ਭੈਣ ਦੀ ਇੱਜ਼ਤ ਬਚਾਵਾਂ ਸਿਰ ਦੇ ਤੇ ਚੁੰਨੀਆਂ ਰੱਖਣੀਆਂ ਆਪਾਂ ਤੇ ਤੁਸੀਂ ਸਿਰ ਦੇ ਤੇ ਚੁੰਨੀ ਨਹੀਂ ਰੱਖੀ ਸਭ ਤੋਂ ਵੱਡੀ ਗੱਲ ਇਹ ਤੁਸੀਂ ਮਿਹਨਤ ਕਿਦਾਂ ਮਰਜ਼ੀ ਕਰੋ ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਕਿ ਸੰਗਤ ਜੀ ਸਾਡੀ ਬਾਹਰ ਦੇਸ਼ਾਂ ਵਿੱਚ ਮਦਦ ਕਰੋ ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ ਉਹ ਤੁਹਾਡੇ ਪੈਰ ਮੇਰੇ ਵੀ ਹੱਥ ਮੰਗਦਾ ਪਾਪਾ ਜੀ ਮੇਰੀ ਜਿਹੜੀ ਵੀਡੀਓ ਲੋਕਾਂ ਨੂੰ ਘੋੜਦਾ ਹਾਂ ਹਾਂਜੀ ਆ ਸੰਗਤ ਜੀ ਨੇ ਜਿਹੜੀ ਇੰਟਰਵਿਊ ਨੇ ਉਹ ਤੇ ਸੁਣੋ ਮੈਂ ਕੀ ਕਿਹਾ ਮੈਂ ਇਹ ਕਿਹਾ ਵਾ ਇਹੜੇ ਪੈਣ ਪੈਣ ਮੇ ਤੋਂ ਲੰਘਦੇ ਨਹੀਂ ਮੈਂ ਕਿਤੇ ਰੋਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਪਰ ਵੇਖੋ ਜਿਸੇ ਵੇਖੇ ਇੱਥੇ ਮੰਨਾ ਵੀ ਮਨਜੀਤ ਸਿੰਘ ਮੰਨਾ ਉਹ ਵੀ ਖਰੇ ਆਇਆ ਤੇ ਉਹਨੇ ਹਾਂਜੀ ਸਾਡੀ ਕਿੰਨੀ ਮਦਦ ਕੀਤੀ ਹੈ 1 ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ ਉਹਨਾਂ ਦੀ ਆਪ ਕੋਲ ਆਈ ਸੀ ਮੈਂ ਤਾਂ ਪੈਸਾ ਕੋਈ ਨਹੀਂ ਮੰਗਿਆ ਅੱਜ ਵੀ ਅੱਜ ਉਹਨਾਂ ਦਾ ਕਾਲ ਆਇਆ ਸੀ ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ ਤੁਸੀਂ ਦੇਖੋ ਅਸੀਂ ਤੁਹਾਡੇ ਕੰਮ ਦੇ ਨਾਲ ਖੁਸ਼ ਹਾਂ ਅਸੀਂ ਤੁਹਾਡੇ ਕੰਮ ਨੇ ਕੋਈ ਦੁਖੀ ਨਹੀਂ ਅਸੀਂ ਜਾਣਦੇ ਆ ਕਿ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਧੜਾ ਆਪਣਾ ਕੰਮ ਕਰੋ ਪਰੋ ਜੋ ਮਰਜ਼ੀ ਕਰੋ ਪਰ ਹਾਕ ਸੱਚੀ ਮਿਹਨਤ ਕਰੋ ਪਰ ਕਿਸੇ ਦੇ ਅੱਗੇ ਹੱਥ ਨਾ ਡਾਓ ਹੱਥ ਨਹੀਂ ਡਾਉਣਾ ਆਪਾਂ ਕਿਸੇ ਦੇ ਆਪਾਂ ਘਰ ਸੇਤੀ ਹਾਂ ਸਾਰੇ ਜਾਣੇ ਸਭ ਤੋਂ ਪਹਿਲਾਂ ਆ ਵੀ ਬੋਪੀ ਖੜਾ ਕੰਮ ਹੋ ਜਾਂਦਾ ਹਾਂ ਆ ਆ ਪੀਖੜਾ ਕੰਮ ਆਉਂਦਾ ਪਰ ਪੀਖ ਨਹੀਂ ਮੰਗਣੀ ਨਾ ਵੀ ਜਿਹੜਾ ਕੋਈ ਭਰਾ ਹੀ ਆ ਮੈਂ ਕਹਿੰਦਾ ਤੁਸੀਂ ਵੀ ਨਾ ਤਰਕੋ ਗੱਲ ਇਹ ਆ ਤੇ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਗੱਲਾਂ ਸੁਣਨ ਵਾਸਤੇ ਮਿਲੀਆਂ ਨਾ ਜੇ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਕੇ ਦੀ ਮਦਦ ਕੀਤੀ ਆ ਨਾ ਕੈਮਰਾ ਸਾਰੇ ਘੁਮਾਰੋ ਜਿੱਥੇ ਸਿੰਘ ਖੜੀ ਆ ਸਭ ਨੂੰ ਪਾਰ ਲਾ ਜੂਗਾ ਜਿੰਨੇ ਆਪਾਂ ਤੁਹਾਡੀ ਕੇ ਦੀ ਵੀਰ ਭਰਾਵਾਂ ਸਾਰੀ ਮਦਦ ਕੀਤੀ ਆ ਉਹਨੇ ਨਾਲ ਜੇ ਮਨ ਭਾ ਸਕੂ ਉਹ ਉਹ ਵੀਡੀਓ ਵੀ ਪਾਉਣੀ ਆ ਨਹੀਂ ਵੀਰ ਜੀ ਮੇਰੀ ਜਿੱਲੀਆਂ ਵੀਡੀਓ ਪਈਆਂ ਨੇ ਕਿਉਂਕਿ ਮੈਂ ਰੋਕ ਵੀਡੀਓ ਨਹੀਂ ਪਾਣੀ ਆ ਅਸੀਂ ਕਹੋ ਮੈਂ ਮਰਜੀ ਮੈਂ ਉਹ ਤੁਸੀਂ ਆਪਣੀ ਮਿਹਨਤ ਕਰੋ ਕੰਮ ਕਰੋ ਇੱਦਾਂ ਦੇਖੋ ਵੀਰੋ ਭਰਾਵਾਂ ਤੁਸੀਂ ਸਾਰੇ ਸੌਂਟੇ ਜੇ ਹੁਣ ਦੇਖੋ ਸਾਰੇ ਰਿਹੜੀਆਂ ਆਲੇ ਆ ਤੋ ਇੱਕ ਹਰ ਮੈਂ ਸਾਰੇ ਕਹਾਂਗੇ ਵੀ ਮੈਨੂੰ ਵੀ ਕੋ 2 2 ਚਾਹਤਾ ਕਰਦੇ ਆ 5 ਤੋਂ 5 ਲੱਖ ਰੁਪਇਆ ਦੋਨੇ ਰੇੜੀਆਂ ਸਾਰੇ ਦਰਜ ਕਰਾ ਲਾ ਕੇ ਬੰਦੇ ਜਿਹਨੇ ਕਰਨੀ ਮੈਂ ਹਰ ਇੱਕ ਵੀਡੀਓ ਚ ਆਹੀ ਰਿਕਵੈਸਟ ਕੀਤੀ ਆ ਕਿ ਜਿੰਨੇ ਵੀ ਭੈਣ ਭਰਾ ਨੰਗਦੇ ਨਹੀਂ ਮੈਨੂੰ ਰੋਕ ਕੇ ਨੰਘਿਆ ਕਰੋ ਇਦਾਂ ਠੀਕ ਹੈ ਇਹ ਇਹ ਜਲਦੀ ਅਸੀਂ ਗੱਲ ਕਵਾਂਗੇ ਕਿ ਸੰਗਤ ਜੀ ਇਹ ਕੁੜੀ ਨੇ ਇੱਥੇ ਆਪਣਾ ਕੋਠਾ ਲਾਇਆ ਚਾਹੋ ਇੱਕ ਖਾਓ ਜਾਓ ਜਿਹੋ ਕਿ ਵੀ ਰੋਕੇ ਜਾਓ ਚਾਹ ਪੀ ਕੇ ਜੂਰ ਜਾਓ 5000 ਰੁਪਏ ਬੰਦ ਕਰੋ ਹਾਂ 5000 ਰੁਪਏ ਜਮਰਾ ਵਟਾਓ ਰੋਕੇ ਜਾਓ ਜਾਂ ਚਾਹ ਪੀਓ ਜਾਓ ਆ ਗੱਲਬਾਤ ਹੋਈ ਤੇਰੀ ਹਾਂ ਰੋਕੇ ਜਾਓ ਚਾਹ ਪਾਣੀ ਜ਼ਰੂਰ ਪੀ ਕੇ ਜਾਓ 5 ਰੁਪਏ ਵਟਾਓ ਅਗਲੀ ਦਾ ਹੌਸਲਾ ਬਣਾਉਂਦਾ ਪਰ ਜੇਕਰ ਤੁਸੀਂ ਆਨੇ ਆਂ ਵੀ ਇਹ ਗਰੀਬ ਜਿਹੜੀ ਆ ਐਡਾ ਗੱਲਬਾਤ ਹੋ ਗਿਆ ਤੇ ਆਪਾਂ ਜੇ ਕੋਈ ਸੰਗਠਨ ਕੋਈ ਜੀ ਨਾਲ ਨੂੰ ਫੋਨ ਨੰਬਰ ਤੇ ਤੁਸੀਂ ਜੀਾਨੂੰ ਪੈਸੇ ਦੇ ਲੋ ਆਵਾਜ਼ ਕਿਉਂ ਕਿ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪੈਸੇ ਦੇਣ ਕੋਈ ਲੋੜ ਨਹੀਂ ਬਾਹਰ ਆ ਕੇ ਮੰਗੋ ਜਿਹਾ ਉਹ ਪੜ੍ਹਾਈ ਦੀ ਨਿਕਲਦੀਆਂ ਕਿ ਮੇਰੇ ਪਾਪਾ ਸੈਪਰੇਟ ਨੇ ਅਸੀਂ ਸੈਪਟਾ ਅਸੀਂ ਉਹਨਾਂ ਦੀ ਜ਼ਿੰਦਗੀ ਕਿੱਥੇ ਜਾਂ ਜਾਂਦੇ ਉਹ ਸਾਡੀ ਜ਼ਿੰਦਗੀ ਚ ਨਾਲ ਤੁਸੀਂ ਪਾਪਾ ਦੀ ਵੀਡੀਓ ਚੱਲਨੀ ਪਈ ਐ ਹੁਣ ਤੁਸੀਂ ਕੋਰਟ ਨਾਲ ਸੁਣੋ ਤੁਸੀਂ ਕੀ ਕਹਿ ਰਹੇ ਨੇ ਈ ਦਾਦੀ ਮੰਮਾ ਮੇਰੇ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗੱਲ ਨਾਲ ਲਾਉਂਗੀ ਨਾ ਗੱਲ ਨਹੀਂ ਕੀਤੀ ਹੈ ਕੋਈ ਗੱਲ ਸੁਣੀ ਗੱਲ ਜੇ ਨੌ ਨਹੀਂ ਲਿਓਣੀ ਤੇ ਪੋਤੇ ਪੋਤੀਆਂ ਵੀ ਨਹੀਂ ਮਿਲਣਗੇ ਨਹੀਂ ਨੌ ਨੌ ਲਾਉਣ ਦਾ ਮਤਲਬ ਇਹ ਵੀ ਤੋੜ ਤੂੰ ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂਦਿ ਲਾਇਕ ਨਹੀਂ ਕਰਦੇ ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ ਕੋਈ ਗੱਲ ਨਹੀਂ ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ ਅਸੀਂ ਉਹਨਾਂ ਤੋਂ ਸੈਪਰੇਟ ਰਹਿਣੇ ਚਾਹੁੰਦੀਆਂ ਸਾਡੀ ਰੋਜ਼ੀ ਰੋਟੀ ਚੱਲਦੀ ਹੈ ਤੇ ਇਸ ਦੇ ਵਿੱਚ ਪੋਤੇ ਸਾਡੇ ਤੋਂ ਦੂਰ ਰਹਿਣ ਅਸੀਂ ਉਹਨਾਂ ਨੂੰ ਕਿਹੜਾ ਰਵਾਂਗੇ ਅਸੀਂ ਉਹਨਾਂ ਨਾਲ ਉਹਦੇ ਨਾਲ ਉਹ ਸਟਾਟਸ ਬਣਾ ਕਰਦੇ ਕੋਈ ਮੈਨਾਂ ਲੱਗੋ ਤਾਂ ਲੱਗਿਆ ਕਿ ਇਹ ਮਿਲਣਾ ਮਿਲੋ ਨਹੀਂ ਮਿਲਣਾ ਨਾ ਮਿਲੋ ਆਪਣਾ ਕੰਮ ਆਪ ਕਰੋ ਦਹਾਂ ਨੋਵਾਂ ਦੀ ਕਿਰਤ ਕਰੋ ਕਿਰਤ ਕਰੋ ਨਾਮ ਦੇ ਪੋਨੇ ਵੰਡ ਕੇ ਛਕੋ ਹਾਂਜੀ ਸੰਗਤ ਕਿਸ ਨੂੰ ਇਹ ਨਿਕਾਣਾ ਵੀ ਸਾਡੀ ਸੰਗਤ ਇਹਦਾ ਮੈਨੂੰ ਵੀਰ ਜੀ ਮੈਨੂੰ 10 ਸਾਲ ਹੋ ਗਿਆ ਪੜਾਈਆਂ ਕਰਾਉਣੀਆਂ ਜਿੱਦਾਂ ਮਾਰਕ ਕਰਾਉਣਾ ਪੜਾਈਆਂ ਲਿਖਾਈਆਂ ਕਰਾਉਣੀਆਂ ਕੀ ਕਰਾਣਾ ਆਪਣੇ ਬਲ ਪੁੱਤੇ ਤੇ ਭਾਵੇਂ ਤੁਸੀਂ ਕਿਹਾਜ ਦੇ ਪੈਰ ਤੇ ਮਰੋ ਹੰਡੇ ਤੁਹਾਨੂੰ ਗੁਮਰਾਹ ਨਹੀਂ ਕਰਨਾ ਕਿਉਂਕਿ ਜਿਹੜਾ ਵੀ ਬੰਦਾ ਅਮਰੀਕਾ ਕੈਨੇਡਾ ਚ ਬੈਠਾ ਨਾ ਉਹ ਆਪਣੀਆਂ 16-16 ਘੰਟਿਆਂ ਦੀਆਂ 16-16 ਘੰਟਿਆਂ ਦੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਂਦੇ ਜੇ ਆਪਾਂ ਕਿਸੇ ਨੂੰ ਗੁਮਰਾਹ ਕਰਕੇ ਪੈਸਾ ਲੈਨੇ ਆ ਨਾ ਉਹ ਬਹੁਤ ਮਾੜਾ ਮਾੜਾ ਕੋਈ ਇੱਕ ਗੈਰ ਆ ਜੇ ਆਪਾਂ ਸੰਗਤਾਂ ਕਿ 1 ਰੁਪਿਆ ਵੀ ਇਕੱਠਾ ਕਰ ਦੇ ਦੋ ਕਿ ਮੈਂ ਤੁਹਾਡੇ ਕੋਲ ਲੈ ਲੰਨਾ ਪੈਸੇ ਲੈ ਆਓ 100-100 ਰੁਪਿਆ ਦੋ ਮੈਨੂੰ ਬੜੀ ਲੋੜ ਆ 500 ਤੁਸੀਂ ਦੋ 100-100 ਸਾਰੇ ਨੂੰ ਬਈ ਲੋੜ ਆ ਇਹਦੇ ਤੋਂ ਵੱਡਾ ਕੀ ਹੋਇਆ ਕਿ ਮੈਂ ਸਭ ਤੋਂ ਵੱਡਾ ਪਿਘਾਰੀ ਹੋ ਗਿਆ ਨਹੀਂ ਨਹੀਂ ਭਾਈ ਮੈਂ ਸਾਰੇ ਮੈਨੂੰ ਤਾਂ ਰੋਕ ਕੇ ਜਾ ਅੱਗੇ ਮੇਰੀ ਧਿਆਣੀ ਸਿਰਫ 250 ਕੈਂਸਰ ਵੀ ਵੰਦੀ ਜਦੋਂ ਦੀ ਮੇਰੀ ਵੀਡੀਓ ਪਈ ਆ ਬਾਪੂਏ ਦੀ ਕਿਰਮਣ 890 ਰੁਪਏ ਦੀ ਜਾਨ ਦੀ ਮੈਂ ਕਿਹਾ ਮਾਰਾ ਨੂੰ ਮਨ ਕਰ ਬਾਬਾ ਟੇਕ ਬਾਦ ਨੂੰ ਸਾਰਾ ਕੰਮ ਜਿਹੜੀ ਹੋਣੀ ਬੰਦ ਕਰਕੇ ਲੈ ਜਾਓ ਸਸੀ ਕਾ ਜੀ ਭਾਜੀ ਬਾਪੂਏ ਨੂੰ ਮਿਲ ਗਿਆ ਜਰੂਰ ਜਣਾ ਠੀਕ ਕੱਢ ਹਾਂਜੀ ਇਹ ਭੈਣੇ ਵੀ ਆਏ ਆ ਜਿਹਨੇ ਕਿ ਸੋਸ਼ਲ ਮੀਡੀਆ ਤੇ ਬਾਸਤਾਂ ਨੇ ਪੱਗੀ ਤੋਂ ਕੋਲ ਕਾਲ ਜੀ ਆ ਰਹੀ ਆ ਨਾ ਤੇਰੇ ਨਾਮ ਦੇ ਵਿੱਚ ਕੋਈ ਨਹੀਂ ਚਾਹਦਾ ਕਿ ਸਾਡਾ ਹੈਲੀ ਸਾਡਾ ਉਵੇਂ ਹਾਨੂੰ ਜੀਰਾਂ ਭਰਾਵਾਂ ਨੇ ਜਿੱਥੇ ਭੇਜਿਆ ਆ ਵੀ ਸੱਟ ਛੂਡਾ ਲੈਣ ਨਾਲ ਲੈਣ ਵਾਸਤੇ ਆਏ ਆ ਖਾਸਾ ਭੋਜ ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਆ ਕੰਮ ਆਪਣਾ ਬਹੁਤ ਚੰਗੀ ਅਸੀਂ ਸਜਦੇ ਇਹੋ ਕੀਰ ਕਰਾਂਗੇ ਇਹਨਾਂ ਦੇ ਕੋਠੇ ਦੇ ਕੋਲ ਆਓ ਆ ਕੇ ਪਾਣੀ ਪੀ ਕੇ ਕਾਹਦੀ ਸੌਂ ਜਾਂ ਪਜਾ ਕੇ ਜਾਓ ਠੀਕ ਆ ਜੀ ਪਰ ਸੰਗਤ ਨੂੰ ਆਪਾਂ ਕੋ ਮਰਾ ਕਰਕੇ ਪੈਸੇ ਨਹੀਂ ਨਾ ਦੇਣਾ ਹਰੇਕ ਵੀਡੀਓਸ ਮੈਂ ਆਹੀ ਬੇਨਤੀ ਕੀਤੀ ਮੈਨੂੰ ਮੈਨੂੰ ਰੋਕੇ ਜਾ ਜਿਹੜਾ ਵੀ ਪੈੜਪੜਾ ਮੈਨੂੰ ਰੋਕ ਤਮਲੀ ਗਈ ਰੋਕੇ ਜਾ ਮੈਨੂੰ ਕਿਆ ਕੀ ਦੰਦਾ ਕਿ ਪੁੱਤ ਤੂੰ ਵੀਡੀਓ ਬੈਕੀਆ ਅਸੀਂ ਤਾਂ ਤੇਰੇ ਤੋਂ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ ਹਾਂ ਤੇਸ ਗੁੰਡੀ ਮੋਰ ਤੇ ਅਸੀਂ ਆਪਣੀ ਬੱਧੀ ਦਾ ਕਿਤਾ ਹਰ ਰੋਸੇ ਤੇ ਤੇ ਕਿੰਨੀਆਂ ਲੋਹ ਕਿੰਨੀਆਂ ਲੋਹ ਲੈ ਕੇ ਨੰਬਰ ਤੇ ਲੀਲਾ ਕਰ ਹਾਂ ਤੂੰ ਨਹੀਂ ਲੋਹ ਕੋਈ ਗੱਲ ਨਹੀਂ ਕਿ ਨਹੀਂ ਤੂੰ ਨਹੀਂ ਲੈ ਸਕਦਾ ਤੇ ਮੈਂ ਲੈ ਰਿਹਾ ਨੰਬਰ ਕਿਆ ਬਾਲੇਗਾ ਪਾਪਾ ਸਿੰਘਾ ਨੇ ਜਿਹਾਂ ਘਰਾਂ ਦੇ ਸਾਰੇ ਪਰਿਵਾਰਾਂ ਦੇ ਦੇਖੋ ਸਾਰੇ ਵੀ ਸਿਰ ਨਮੋਤੇ ਪਾਵੇ ਕਿ ਇਹਨੇ ਕਟਿੰਗ ਕਰਾਈ ਹੈ ਭਾਵੇਂ ਕਿਸੇ ਨੇ ਕੋਈ ਜਿਹੜਾ ਸਾਰੇ ਸਟੋਰੀ ਜੇ ਕੋਈ ਹਿੰਦੂ ਆਦਮੀ ਉਹਦਾ ਵੀ ਸਰਕਾਰ ਆ ਵੱਡ ਇਹ ਆ ਕਿ ਆਪਾਂ ਸੋਸ਼ਲ ਮੀਡੀਆ ਤੇ ਫੇਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਕਿਸੇ ਨੂੰ ਉਮਰਾ ਨਹੀਂ ਕਰਨਾ ਜੀ ਗੁਰੂ ਜੀ ਕੋ ਸਭ ਨੇ ਸਾਰੇ ਸੰਗਤਾਂ ਵੀਡੀਓ ਦੇਖ ਲਈ ਹੋਗੀ ਮੇਰੇ ਪਿਓ ਵੱਲੋਂ ਤੁਮ ਕੀ ਆ ਰਹੀ ਹੈ ਮਤਲਬ ਉਹ ਵੀ ਮੈਂ ਜਾਊਗਾ ਹਾਂਜੀ ਉੱਥੇ ਜਾ ਕੇ ਆਇਓ ਤੁਮ ਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਤੈਨੂੰ ਦੋਨੋਂ ਨੂੰ ਲੈ ਜਾਣਾ ਸਾਡੇ ਪਿੰਡਾਂ ਤੋਂ ਕਿਸੇ ਨੂੰ ਕੋਈ ਸ਼ੰਦਾਵਾ ਪਾਪਾ ਜੀ ਮੇਮਾਰੂ ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈ ਕੋਈ ਨਹੀਂ ਤੁਹਾਨੂੰ ਮਾਰਦਾ ਐਡਾ ਤਗੜਾ ਖੱਲੇ ਖਾ ਬਰਮਾਹ ਨਹੀਂ ਦਾ ਬੰਦੇ ਆ ਹਾਂਜੀ ਕੋਈ ਨਹੀਂ ਸਾਡਾ ਮਾਰੂ ਦਾ 15 ਸਾਲੋਂ ਦੇ ਛੱਡੇ ਆਜੇ ਨੂੰ ਬੱਚੇ ਲੈ ਕੇ ਤਾ ਆ ਗਿਆ ਹਾਂਜੀ ਹਰ ਵੀਡੀਓ ਵੇਖ ਕੇ ਤਾਂ ਅੱਜ ਮਚਿਤ ਆ ਗਿਆ ਪਾਪਾ ਜੀ ਗੱਲ ਮੈਂ ਤਾਂ ਦੱਸਦਾ ਐ ਇਹ ਸੋਸ਼ਲ ਮੀਡੀਆ ਦੇ ਕਰੋ ਵੀਡੀਓ ਪੈਂਦੀ ਹੈ ਨਾ ਫਿਰ ਗੱਲ ਕੋਈ ਜਿਹਨੇ ਮੈਂ ਕਰ ਜਾਂਦੀ ਆ ਫਿਰ ਬੰਦੇ ਨੂੰ ਕਹਿਣਾ ਚੱਲਦਾ ਭਲੇ ਬੰਦ ਸ਼ਰਮ ਆਉਂਦੀ ਆ ਵੀ ਯਾਰ ਸਾਡਾ ਧੀ ਭੈਣ ਆ ਐਡਾ ਕੰਮ ਕਰਦੇ ਸੋਸ਼ਲ ਮੀਡੀਆ ਤੇ ਬੰਦੇ ਨੂੰ ਸ਼ਰਮ ਨਹੀਂ ਆਈ ਜਿੱਦਾਂ ਬੱਚੇ ਲੈ ਕੇ ਘਰੋਂ ਨਿਕਲਦੇ ਉਹ ਤਾਂ ਸ਼ਰਮ ਨਹੀਂ ਜਿੱਦਾਂ ਬਿੰਨਾ ਕੋਮਿਲੇ ਮੈਨੂੰ ਛੱਡ ਕੇ ਆਪਣੇ ਭੈਣ ਕੋਲ ਚਲ ਗਿਆ ਹਰਿਆਣੇ ਉਸ ਦਿਨ ਮੈਂ ਮਿੱਟਾ ਮਟਰ ਤੋੜ ਕੇ ਦੋ ਮਹੀਨੇ ਕਿ ਜਰਾ ਕੀਤਾ ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਇਆ ਦੇਣੀ ਉਹਨੇ ਮੈਨੂੰ ਸੱਤੀ ਦੇਣੀ ਉਹਨੇ ਮਾਪਾਂ ਤੋਂ ਵੀ ਭੇਜ ਕੇ ਮੈਨੂੰ ਸੱਤੀ ਲੈਣੀ ਪੋਣੀ ਉਹ ਟਾਈਮ ਕਰਦਾ ਉਸ ਦਿਨ ਨਹੀਂ ਸ਼ਰਮ ਮਾਈ ਸੀ ਆਉਂਦੀ ਆਉਂਦੀ ਹੋਊਗੀ ਉਹ ਮੇਰੇ ਕੋ ਬੱਚੇ ਐਨੇ ਨੇ ਲਾ ਕੇ ਅੱਜ ਮੈਂ ਕਿਤੇ ਕਿਤੇ ਆ ਅੱਜ ਮੈਂ ਬੱਚੇ ਕਿਵੇਂ ਦੇ ਦਿਆਂ ਤੈਂ ਕਿਹਦੇ ਕੋ ਬੱਚੇ ਦੇਣਾ ਨਹੀਂ ਕਿ ਕੋਈ ਨਾ ਸਭ ਉੱਥੇ ਜਾਓ ਨਾ ਨਾ ਮੈਂ ਜਾ ਆਣਾ ਆਣਾ ਆਪਣੇ ਘਰ ਜਾਓ ਨਹੀਂ ਨਹੀਂ ਵੀਰੇ ਅਸੀਂ ਸੈਪਰੇਟ ਰਹਿਣਾ ਮੰਨਦੇ ਹਾਂ ਹਾਂਜੀ ਬਣੀ ਇਹੋ ਆਪਣਾ ਆਪਣੀ ਦੀ ਜਾਨ ਨੂੰ ਸਾਥ ਆਪੀ ਦੀ ਕੁਕੀਣਾ ਨਾ ਅਸੀਂ ਮਨ ਨੂੰ ਗਲਤ ਨਹੀਂ ਦੇਣਾ ਉਹ ਸਾਨੂੰ ਗਲਤ ਕਿਵੇਂ ਨਾ ਉਹਨਾਂ ਨੇ ਅਸੀਂ ਪਰੇਸ਼ਾਨ ਕਰਦੇ ਨਾ ਸਭ ਤੋਂ ਵੱਡੀ ਮਾਂ ਦੀ ਸੇਵਾ ਰੱਬ ਨਾਲ ਜਿਹਾ ਆਪੀ ਦੀ ਸੇਵਾ ਮਾਈ ਨਹੀਂ ਔਰ ਮਾਈ ਮੇਰੇ ਹਿਸਾਬ ਨਾਲ ਉਹਨਾਂ ਦੇ ਰੋਟੀ ਦੇਣਾ ਵੀ ਕੋਈ ਹੋਣਾ ਹੈ ਹਾਂਜੀ ਵੇਖੋ ਰੋਟੀ ਤੇ ਅੱਧੀ ਸੱਚੀ ਕਿ ਦੋਸੀਂ ਛੱਟ ਕੇ ਆਏ ਆ। ਉਹ ਦਾਦੀ ਮਮੇ ਮਿਰਚ ਦੀ ਭਲੀ ਦੁਰਦੇ ਸੀ। ਇਹ ਤਾਂ ਸਾਡੇ ਤੋਂ ਬਾਹਰਾਂ ਪ੍ਰੋਬਲਮ ਵੀ ਕੋ 10 ਸਾਲ ਚ ਕਈ ਪ੍ਰੋਬਲਮਸ ਆ ਜਾਂਦੀਆਂ। ਹੁਣ ਮੇਰੇ ਮਮਾ ਦੇ ਇੱਕ ਤੇ ਰਸੋਲੀ ਆ ਹਨਾ ਜਿੱਤੇ ਵੀ ਛਿੱਲ ਤੇ ਲੱਗਦੇ ਉਹਦੇ ਰਸੋਲੀ ਬਣ ਜਾਂਦੀਆਂ। ਉਹਨ ਕੀਦਨ ਕਿ ਤੇ ਰਸੋਲੀ ਬਧੂਗੀ। ਬੋੜੇ ਦੇ ਵਿੱਚ ਪਾ ਲਵਾਂਗੇ। ਕਿ ਤੇ ਬਧੂਗੀ। ਮੇਰੇ ਮਮਾ ਮੰਦਰ ਤੇ ਬਹਿ ਜਾਣਗੇ ਕੌਣ ਸਾਹਮੂਗਾ ਸੀ ਸਾਹਮਣਾ। ਇਸ ਕਰਕੇ ਠੀਕਾ ਜਿਵੇਂ ਮੈਂ ਜਾਰੀ ਨਹੀਂ ਵੀਡੀਓ ਬੰਦ ਵੀ ਕਰਦਾ। ਮੈਂ ਭਾਵੇਂ ਤਾਂ ਮੇਹੋ ਆਪਾਂ ਸਾਹ ਸੰਗਤ ਜਿਹੜੀ ਆ ਉਹਨਾਂ ਵੱਲੋਂ ਵੀ ਆਇਆ ਹੋਇਆ ਹੈ। ਇਸ ਕਰਕੇ ਪਾਈ ਆਪਣੇ ਅਵੀ ਸਿੱਧੂ ਵੀਰ ਨੇ ਵੀਡੀਓ ਨਾਲ ਪਾਈ ਹੈ ਸਭ ਤੋਂ ਪਹਿਲਾਂ ਅਵੀ ਸਿੱਧੂ ਵੀਰ ਨੇ ਵੀਡੀਓ ਪਾਈ ਉਹਨਾਂ ਦੇ ਵੀਰਾ ਭਰਾਵਾਂ ਦੇ ਕਹਿਣ ਦੇ ਸੰਜੋਗ ਦੇ ਨਾਲ ਆਪਾਂ ਆ ਗਏ ਹਾਂ ਸਾਡੇ ਤੁਹਾਡਾ ਇਹ ਗੱਲ ਆਪਾਂ ਕਹਿਣਾ ਆ ਕਿ ਆਪਾਂ ਇਹਨਾ ਜੁਦੀ ਜੀ ਨਹੀਂ ਕਰਦੇ ਕਿ ਆਪਾਂ ਤੇ ਇਹਦੇ ਨਾਲ ਵੀ ਆਪਾਂ ਗੋਗਰਾਹ ਕਰਕੇ ਆ ਗਏ ਹਾਂ ਕਿ ਗੋ ਵੀਰ ਦੀ ਸੰਗਤ ਅੱਗੇ ਕਿ ਜਿਹੜੇ ਪਿੰਨਪਰਾ ਜਲੰਧਰ ਅਮਰਸਿੰਦਰ ਕਹਿੰਦੇ ਨੇ ਮੈਂ ਤੈਨੂੰ ਰੋਕ ਕੇ ਚਾਹ ਤੇ ਉਹ ਮੈਂ ਫੀਲ ਕਰ ਦਿੰਦਾ ਆ ਵੀਰ ਸਾਡੇ ਹਾਂਜੀ ਸੰਗਤ ਜੀ ਵਾਹਿਗੁਰੂ ਜੀ ਦਾ ਖਾਲਸਾ ਵੇਗੁਰੂ ਜੀ ਕੀ ਫਤਿਹ ਆਪਾਂ ਅੱਜ ਇਹ ਨਿਰਣਾ ਲਿਆ ਆਪਾਂ ਗਨਬਾਬ ਇੱਥੇ ਆ ਕੇ ਖੋਦ ਕੀਤੀ ਆ ਇਹ ਭੈਣ ਦਾ ਇੱਥੇ ਥੋਖਾ ਲੱਗਾ ਹਾਂ ਇਹ ਥੋਖਾ ਇੱਥੇ ਰਈਏ ਲੱਗਾ ਹੋਇਆ ਮੈਂ ਤਾਂ ਕਹਾ ਆਲਾ ਜਿਹੜਾ ਵੀਰ ਭਰਾ ਆਵੇ ਨਾ ਇਹਨਾਂ ਦੇ ਕੋਲ ਚਾਹ ਪਾਣੀ ਛੱਕ ਕੇ ਜਰੂਰ ਜਾਓ ਇਹਨਾਂ ਨੂੰ ਆਪਣੀ ਮਿਹਨਤ ਕਰਨ ਦੋ ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲਬੂਤੇ ਤੇ ਕਾਮਯਾਬ ਹੋਣ ਦੋ ਇਹਨਾਂ ਦੀ ਹੋਰ ਕੋਈ ਮਾਲੀਸਾ ਦਾਪਾ ਨਹੀਂ ਕਰ ਸਕਦੇ ਕਿਉਂਕਿ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਹੈ ਠੀਕ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ You're que é